ਪੰਜਾਬ 'ਚ 12,000 ਪਿੰਡ ਹੈ, ਮੈਨੂੰ ਦੱਸਿਓ ਤੁਹਾਡੇ ਚੌਥੇ ਪਿੰਡ ਦੇ ਵਿੱਚ ਕਿਹੜਾ ਵਰਲਡ ਕਲਾਸ ਖੇਡ ਗਰਾਊਂਡ ਬਣਿਆ? ਵਰਲਡ ਕਲਾਸ ਖੇਡ ਗਰਾਊਂਡ ਪੋਸਟਰ ਲਾਉਣ ਨੂੰ ਤਾਂ ਕੋਈ ਵੀ ਲਾ ਸਕਦਾ, ਉਹਦੀ ਕਿਹੜਾ ਕੋਈ ਅਕਾਊਂਟੇਬਿਲਿਟੀ ਹੈ? ਤੁਸੀਂ ਕਿਹਨੂੰ ਜਵਾਬਦੇਹੀ ਦੇਣੀ ਹੈ ਉਹਦੀ? ਅਸਲ ਵਿੱਚ ਮਸ਼ਹੂਰੀਆਂ ਦੀ ਸਰਕਾਰ ਆ, ਮਸ਼ਹੂਰੀਆਂ ਕਰਨੀਆਂ ਸਾਨੂੰ ਆਉਂਦੀਆਂ ਨੇ।
ਉਹ ਥੋੜਾ ਜਿਹਾ ਐ ਆ ਨਾ, ਪਲੱਸ ਪੁਆਇੰਟ ਵੀ ਮਾਲਵਿੰਦਰ ਕੰਗ ਹੁਣੇ ਉਧਰ ਬੈਠੇ ਨੇ, ਵੀ ਕੀ ਪਤਾ ਰਾਇ ਰੂ ਦੇ ਦੇਣ ਇਹਨਾਂ ਨੂੰ।
ਨਹੀਂ, ਰਾਇ ਦੇਣਾ ਇੱਕ ਗੱਲ ਹੁੰਦੀ ਹੈ, ਕੇਂਦਰੀਕਰਨ ਨਹੀਂ।
ਮੰਨ ਲੈਣਗੇ ਉਹਨਾਂ ਦੀ। ਹੈਂ?
ਨਹੀਂ, ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਜਦੋਂ ਤੱਕ ਵਿਦਿਆਰਥੀਆਂ ਦਾ ਪ੍ਰੈਸ਼ਰ ਨਹੀਂ ਨਾ ਪੈਂਦਾ, ਜਦੋਂ ਤੱਕ ਜਥੇਬੰਦੀਆਂ ਨਹੀਂ ਨਾ ਤਗੜੀਆਂ, ਇਕੱਲੇ ਵਿਦਿਆਰਥੀ ਕਿਉਂ, ਵਿਦਿਆਰਥੀ ਇਕੱਲੇ ਯੂਨੀਵਰਸਿਟੀ ਦੇ ਵਿੱਚ ਨੇ, ਇਹਦੇ ਨਾਲ ਨਾਲ ਪੂਰੇ ਪੰਜਾਬ ਭਰ ਦੀਆਂ ਹਰ ਜਮਹੂਰੀ ਜਥੇਬੰਦੀਆਂ ਨੂੰ ਇਹਦੇ ਵਿੱਚ ਆਉਣਾ ਚਾਹੀਦਾ, ਚਾਹੇ ਉਹ ਕਿਸਾਨ ਨੇ, ਮਜ਼ਦੂਰ ਨੇ। ਬੱਚੇ ਸਾਡੇ ਪੜ੍ਹਦੇ ਨੇ, ਸਾਡਿਆਂ ਨੇ ਪੜ੍ਹਨਾ। ਜੇ ਇਹ ਯੂਨੀਵਰਸਿਟੀ ਕੇਂਦਰ ਦੇ ਹੱਥ ਦੇ ਵਿੱਚ ਗਈ ਤਾਂ ਹੋਣਾ ਕੀ ਹੈ? ਅਧਿਆਪਕ ਉਹਨਾਂ ਦੇ ਹੋਣਗੇ, ਸਿਲੇਬਸ ਉਹਨਾਂ ਦਾ ਹੋਊਗਾ, ਫੈਸਲੇ ਉਹਨਾਂ ਦੇ ਹੋਣਗੇ। ਕੁੜੀਆਂ ਦੇ ਹੋਸਟਲਾਂ ਨੂੰ ਉਹਨਾਂ ਨੇ ਫੇਰ ਦੁਬਾਰਾ ਉਸੇ ਤਰ੍ਹਾਂ 5-6 ਵਜੇ ਬੰਦ ਕਰ ਦੇਣਾ, ਤਾਲੇ ਲਾ ਦੇਣੇ ਆ, ਫੀਸਾਂ ਦਾ ਬੇਇੰਤਹਾ ਵਾਧਾ ਹੋ ਜਾਣਾ।